ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਐਨਕਾਊਂਟਰ ਹੋਇਆ ਹੈ ਤੇ ਮੁਲਜ਼ਮ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਹੈ। ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਵੀ ਜ਼ਖਮੀ ਹੋ ਗਿਆ। ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਅੰਮ੍ਰਿਤਪਾਲ ਸਿੰਘ ਉਰਫ ਰੋਨੀ ਦੇ ਵਜੋਂ ਮੁਲਜ਼ਮ ਦੀ ਪਛਾਣ ਹੋਈ ਹੈ। ਮੁਲਜ਼ਮ ਨੇ ਰਿਹਾਇਸ਼ੀ ਇਲਾਕੇ ਦੇ ਵਿੱਚ ਫਾਇਰਿੰਗ ਕੀਤੀ ਸੀ। ਡਿਲੀਵਰੀ ਬੁਆਏ ਦਾ ਇਹ ਮੁਲਜ਼ਮ ਅੰਮ੍ਰਿਤਪਾਲ ਸਿੰਘ ਕੰਮ ਕਰਦਾ ਸੀ। ਤਾਂ ਅਹਿਮ ਖਬਰ ਹੈ ਇਸ ਸਮੇਂ, ਕਾਬਲੇ ਗੌਰ ਹੈ ਕਿ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਛੇਹਰਟਾ ਦੇ ਵਿੱਚ ਇੱਕ ਐਨਕਾਊਂਟਰ ਹੋਇਆ ਹੈ। ਮੁਲਜ਼ਮ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਜ਼ਖਮੀ ਹੋ ਗਿਆ। ਪੁਲਿਸ ਨੇ ਮੁਲਜ਼ਮ ਨੂੰ ਵੀ ਗ੍ਰਿਫਤਾਰ ਕਰ ਲਿਆ। ਅੰਮ੍ਰਿਤਪਾਲ ਸਿੰਘ ਦੇ ਵਜੋਂ ਪਛਾਣ ਹੋਈ ਹੈ। ਅੰਮ੍ਰਿਤਪਾਲ ਸਿੰਘ, ਜੋ ਕਿ ਨਾਮ ਉਸ ਦਾ ਨਿਕਨੇਮ ਤੁਸੀਂ ਕਹਿ ਸਕਦੇ ਰੋਨੀ ਵੀ ਹੈ, ਰੋਨੀ ਦੇ ਵਜੋਂ ਮੁਲਜ਼ਮ ਦੀ ਪਛਾਣ ਹੋਈ ਹੈ। ਮੁਲਜ਼ਮ ਨੇ, ਪੁਲਿਸ ਦਾ ਤਰਕ ਹੈ ਕਿ ਮੁਲਜ਼ਮ ਨੇ ਰਿਹਾਇਸ਼ੀ ਇਲਾਕੇ ਦੇ ਵਿੱਚ ਹੀ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਔਰ ਡਿਲੀਵਰੀ ਬੁਆਏ ਦਾ ਇਹ ਸ਼ਖਸ ਕੰਮ ਕਰਦਾ ਸੀ। ਤਾਂ ਛੇਹਰਟਾ ਦੇ ਵਿੱਚ ਐਨਕਾਊਂਟਰ ਹੋਇਆ, ਬਦਮਾਸ਼ ਜ਼ਖਮੀ ਹੋਇਆ, ਇੱਕ ਜਿਹੜਾ ਮੁਲਜ਼ਮ ਹੈ ਉਸ ਨੂੰ ਕਾਬੂ ਕੀਤਾ ਗਿਆ ਹੈ। ਮੁਲਜ਼ਮ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਔਰ ਡੈਫੀਨਿਟਲੀ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ ਵੀ ਬੈਕਫਾਇਰ ਕੀਤਾ ਗਿਆ ਹੋਵੇਗਾ, ਪੁਲਿਸ ਨੇ ਵੀ ਜਵਾਬ ਦਿੱਤਾ ਹੋਵੇਗਾ। ਤਾਂ ਫਿਰ ਇਸ ਐਨਕਾਊਂਟਰ ਦੇ ਵਿੱਚ ਅੰਮ੍ਰਿਤਪਾਲ ਉਰਫ ਰੋਨੀ ਜਿਹੜਾ ਮੁਲਜ਼ਮ ਹੈ ਉਹ ਜ਼ਖਮੀ ਹੋਇਆ ਤੇ ਉਸ ਨੂੰ ਗ੍ਰਿਫਤਾਰ ਪੁਲਿਸ ਦੇ ਵੱਲੋਂ ਕਰ ਲਿਆ ਗਿਆ ਹੈ। ਇਹ ਛੇਹਰਟਾ ਦੀ ਪੂਰੀ ਘਟਨਾ ਹੈ ਜਿੱਥੇ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ। ਅੰਮ੍ਰਿਤਪਾਲ ਨਾਮ ਦਾ ਇੱਕ ਸ਼ਖਸ ਹੈ ਜਿਸ ਦਾ ਨਿਕਨੇਮ ਰੋਨੀ ਹੈ ਤੇ ਰੋਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਜ਼ਖਮੀ ਹਾਲਤ ਦੇ ਵਿੱਚ। ਹਾਲਾਂਕਿ ਇਹਦੇ ਉੱਤੇ ਕਿਹੜੇ-ਕਿਹੜੇ ਮਾਮਲੇ ਦਰਜ ਨੇ, ਇਸ ਦੇ ਉੱਤੇ ਕੀ ਇਲਜ਼ਾਮ ਨੇ, ਉਹ ਇੱਕ ਜ਼ਰੂਰ ਜਾਂਚ ਦਾ ਵਿਸ਼ਾ ਹੈਗਾ ਹੈ ਜੋ ਪੁਲਿਸ ਇਸ ਸਮੇਂ ਇਨਵੈਸਟੀਗੇਟ ਕਰ ਰਹੀ ਹੈ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਬਰਨਾਲਾ ਤੋਂ। ਬਰਨਾਲਾ ਦੇ ਵਿੱਚ ਲੁਟੇਰਾ ਗਿਰੋਹ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ। ਅਹਿਮ ਤੇ ਵੱਡੀ ਖਬਰ, ਤੇ ਦੋਵੇਂ ਪਾਸੇ ਤੋਂ ਕਈ ਰਾਉਂਡ ਗੋਲੀਆਂ ਚੱਲੀਆਂ ਨੇ। ਪੁਲਿਸ ਨੇ 5 ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ। ਐਨਕਾਊਂਟਰ ਦੇ ਦੌਰਾਨ ਇੱਕ ਮੁਲਜ਼ਮ ਜ਼ਖਮੀ ਵੀ ਹੋ ਗਿਆ। ਇਹਨਾਂ ਦੇ ਕੋਲੋਂ 332 ਬੋਰ ਦਾ ਪਿਸਤੌਲ, 32 ਬੋਰ ਦੀ ਰਾਈਫਲ ਵੀ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਇਲਜ਼ਾਮ ਨੇ ਕਿ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਕੁਝ ਦਿਨ ਪਹਿਲਾਂ ਨਿਗਮ ਇੰਸਪੈਕਟਰ ਤੋਂ ਵੀ ਇਹਨਾਂ ਦੇ ਵੱਲੋਂ ਲੁੱਟ ਕੀਤੀ ਗਈ ਸੀ। 2 ਦਿਨ ਪਹਿਲਾਂ ਤਪਾ ਮੰਡੀ ਦੇ ਵਿੱਚ ਇੱਕ ਵਪਾਰੀ ਦੇ ਨਾਲ ਕੁੱਟਮਾਰ ਕਰਕੇ ਉਸ ਤੋਂ ਲੁੱਟ ਕੀਤੀ ਗਈ ਸੀ। ਅਲੱਗ-ਅਲੱਗ ਮਾਮਲੇ ਇਹਨਾਂ ਦੇ ਉੱਤੇ ਦਰਜ ਨੇ। ਖੈਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ। ਪੁਲਿਸ ਨੂੰ ਇਤਲਾਹ ਮਿਲੀ, ਘੇਰਾ ਪਾਇਆ ਔਰ ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਔਰ ਕਾਬਲੇ ਗੌਰ ਹੈ ਕਿ ਦੋਵੇਂ ਪਾਸੇ ਤੋਂ ਜਿਹੜੀਆਂ ਗੋਲੀਆਂ ਚੱਲੀਆਂ ਨੇ।
ਐਨਕਾਊਂਟਰ ਹੋਇਆ ਤੇ ਐਨਕਾਊਂਟਰ ਦੇ ਦੌਰਾਨ ਇੱਕ ਜਿਹੜਾ ਮੁਲਜ਼ਮ ਸੀ ਉਹ ਜ਼ਖਮੀ ਵੀ ਹੋ ਗਿਆ, ਜਿਸ ਨੂੰ ਪੁਲਿਸ ਨੇ ਕਾਬੂ ਕਰ ਲਿਆ। ਇਨਫੈਕਟ ਪੰਜ ਜਿਹੜੇ ਲੁਟੇਰਿਆਂ ਦੇ ਗਰੋਹ ਦੇ ਮੈਂਬਰ ਸੀ, ਪੰਜ ਲੁਟੇਰੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਦੇ ਉੱਤੇ ਇਲਜ਼ਾਮ ਹੈ ਕਿ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਹਥਿਆਰ ਵੀ ਬਰਾਮਦ ਹੋਏ ਨੇ, ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਨੇ। ਕੁਝ ਦਿਨ ਪਹਿਲਾਂ ਇਹਨਾਂ ਦੇ ਉੱਤੇ ਐਲੀਗੇਸ਼ਨਸ ਨੇ ਕਿ ਨਿਗਮ ਇੰਸਪੈਕਟਰ ਤੋਂ ਇਹਨਾਂ ਨੇ ਲੁੱਟ ਕੀਤੀ ਸੀ। 2 ਦਿਨ ਪਹਿਲਾਂ ਤਪਾ ਮੰਡੀ ਦੇ ਵਿੱਚ ਇੱਕ ਵਪਾਰੀ ਦੇ ਨਾਲ ਕੁੱਟਮਾਰ ਕੀਤੀ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਆਸ਼ੀਸ਼ ਸ਼ਰਮਾ ਬਰਨਾਲਾ ਤੋਂ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਨੇ। ਆਸ਼ੀਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਹ ਲੁਟੇਰੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਪੁਲਿਸ ਦੇ ਵੱਲੋਂ?
ਜੀ ਗੌਰਵ, ਇਹ ਵੱਡੀ ਘਟਨਾ ਤਾਂ ਬਣੀ ਕੱਲ ਰਾਤ ਜਦੋਂ ਅਨਾਜ ਮੰਡੀ ਬਰਨਾਲਾ ਵਿੱਚ ਕਪਾਹ ਦੀ ਜਿਹੜੀ ਮੰਡੀ ਬਣੀ ਹੋਈ ਹੈ, ਉੱਥੇ ਪੁਲਿਸ ਦੀ ਇੱਕ ਫਾਇਰਿੰਗ ਹੁੰਦੀ ਹੈ ਤੇ ਉਸ ਦੌਰਾਨ ਜ਼ਰੂਰ ਇੱਕ ਹਲਚਲ ਪੈਦਾ ਹੁੰਦੀ ਹੈ ਸ਼ਹਿਰ ਵਿੱਚ ਕਿ ਬਰਨਾਲਾ ਦੇ ਅਨਾਜ ਮੰਡੀ ਗੋਲੀ ਚੱਲੀ, ਪਰ ਉੱਥੇ ਪੁਲਿਸ ਦੇ ਵੱਲੋਂ ਅੱਗੇ ਕਿਸੇ ਨੂੰ ਜਾਣ ਨਹੀਂ ਦਿੱਤਾ ਗਿਆ। ਪਰ ਅੱਜ ਇਹ ਸਾਫ਼ ਹੋ ਗਈ ਸੀ ਕਲੀਅਰ, ਪੁਲਿਸ ਦੀ ਜਿਹੜੇ ਇਹ ਲੁੱਟ ਖੋਹ ਕਰਨ ਵਾਲੇ ਗਿਰੋਹ ਦੇ ਬੰਦੇ ਸੀ ਉਹਨਾਂ ਦਾ ਪਿੱਛਾ ਕਰ ਰਹੇ ਸੀ ਤੇ ਉਹਨਾਂ ਨੇ ਜਦੋਂ ਪੁਲਿਸ ਤੇ ਗੋਲੀ ਚਲਾਈ ਤੇ ਜਵਾਬੀ ਤੌਰ ਤੇ ਪੁਲਿਸ ਵੱਲੋਂ ਵੀ ਉਹਨਾਂ ਤੇ ਗੋਲੀ ਚਲਾਈ, ਜਿਨ੍ਹਾਂ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ। 4 ਲੋਕਾਂ ਨੂੰ ਰਾਤ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਇੱਕ ਵਿਅਕਤੀ ਨੂੰ ਉਹਨਾਂ ਦੀ ਪੁੱਛਗਿੱਛ ਦੇ ਬਾਅਦ ਇੱਕ ਹੋਰ ਬਰਨਾਲੇ ਤੋਂ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ 2 ਵਿਅਕਤੀ ਬਠਿੰਡਾ ਜ਼ਿਲ੍ਹੇ ਦੇ ਸੰਬੰਧਿਤ ਰੱਖਦੇ ਨੇ। ਇਹ ਬਰਨਾਲਾ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਜਿਸੇ ਲੁੱਟਾਂ ਖੋਹਾਂ ਕਰਦੇ ਸੀ ਤੇ ਰਾਤ ਨੂੰ ਆ ਕੇ ਕੁੱਟਮਾਰ ਕਰਕੇ ਨਾਲ ਲੁੱਟ ਖੋਹ ਕਰਕੇ ਜਾਂਦੇ ਸੀ। ਇਸ ਨੂੰ ਲੈ ਕੇ ਬਰਨਾਲਾ ਵਿੱਚ ਬਹੁਤ ਲੋਕਾਂ ਤੋਂ ਡਿਮਾਂਡ ਸੀ ਕਿ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਪਿਛਲੇ ਦਿਨਾਂ ਵਿੱਚ ਤਪਾ ਮੰਡੀ ਵਿੱਚ ਇੱਕ ਵਪਾਰੀ ਨਾਲ ਲੁੱਟ ਖੋਹ ਦੇ ਬਾਅਦ ਵਪਾਰੀਆਂ ਵੱਲੋਂ ਬਾਜ਼ਾਰ ਵੀ ਬੰਦ ਕਰ ਦਿੱਤਾ ਗਿਆ ਸੀ, ਪਰ ਪੁਲਿਸ ਨੇ ਜਿਹੜਾ 24 ਘੰਟੇ ਦਾ ਟਾਈਮ ਮੰਗਿਆ ਸੀ, ਪਰ ਪੁਲਿਸ ਨੇ 24 ਘੰਟੇ ਦੇ ਵਿੱਚ ਹੀ ਇਹ ਦੋਸ਼ੀ ਜਿਹੜੇ ਗਰੋਹ ਨੇ ਉਹਨਾਂ ਨੂੰ ਕਾਬੂ ਕਰ ਲਿਆ। ਪੁਲਿਸ ਦਾ ਕਹਿਣਾ ਹੈ ਕਿ ਹਜੇ ਹੋਰ ਵੀ ਖੁਲਾਸੇ ਹੋ ਸਕਦੇ ਨੇ, ਪਰ 2 ਜਿਹੜੇ ਨਜਾਇਜ਼ ਪਿਸਟਲ ਤੇ ਇੱਕ ਲੋਹੇ ਦੇ ਰੋਡ ਤੇ ਇੱਕ 2 ਮੋਟਰਸਾਈਕਲ ਬਰਾਮਦ ਕੀਤੇ ਗਏ ਹੈ। ਜੀ ਗੌਰਵ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਜਿਹੜੇ ਹਥਿਆਰ ਬਰਾਮਦ ਕੀਤੇ ਗਏ ਨੇ, ਪੰਜ ਲੁਟੇਰੇ ਗ੍ਰਿਫਤਾਰ ਕੀਤੇ ਗਏ ਨੇ, ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਨੇ, ਪਿਸਟਲ ਰਾਈਫਲ ਵੀ ਬਰਾਮਦ ਕੀਤੀ ਗਈ ਹੈ। ਇਹ ਪੂਰਾ ਗਿਰੋਹ ਜਿਹੜਾ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਦੋ ਵਾਰਦਾਤਾਂ ਮੈਂ ਤੁਹਾਨੂੰ ਦੱਸੀਆਂ, ਬਰਨਾਲਾ ਤੋਂ ਸਾਡੇ ਸਹਿਯੋਗੀ ਆਸ਼ੀਸ਼ ਨੇ ਵੀ ਪੂਰੀ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਬਰਨਾਲਾ ਤੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਜਿਹੜੀ ਇਹਨਾਂ ਦੀ ਦਹਿਸ਼ਤ ਫੈਲੀ ਹੋਈ ਸੀ ਤਾਂ ਜ਼ਰੂਰ ਉਸ ਨੂੰ ਠੱਲ ਪਏਗੀ ਔਰ ਉਮੀਦ ਇਹ ਵੀ ਕਰਦੇ ਹਾਂ ਕਿ ਪੁੱਛਗਿੱਛ ਦੌਰਾਨ ਪਤਾ ਲੱਗੇ ਕਿ ਹੋਰ ਕਿੰਨੀਆਂ ਵਾਰਦਾਤਾਂ ਨੂੰ ਇਹ ਆਲਰੇਡੀ ਅੰਜਾਮ ਦੇ ਚੁੱਕੇ ਸੀ, ਇਹ ਗਿਰੋਹ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਸੀ। ਖੈਰ, ਪੁਲਿਸ ਦੇ ਸਾਹਮਣੇ ਸਵਾਲ ਬਹੁਤ ਸਾਰੇ ਨੇ, ਪਰ ਆਮ ਲੋਕਾਂ ਦੇ ਲਈ ਥੋੜੀ ਰਾਹਤ ਵਾਲੀ ਖਬਰ ਹੈਗੀ ਹੈ ਕਿ ਲੁਟੇਰੇ ਹੁਣ ਪੁਲਿਸ ਦੇ ਸ਼ਿਕੰਜੇ ਦੇ ਵਿੱਚ।